ਭਿੱਖੀਵਿੰਡ ਵਿਖੇ ਪਾਣੀ ਦੀ ਟੈਂਕੀ ਵਾਲੇ ਕਮਰੇ ਦੇ ਵਿੱਚੋਂ ਮਿਲੀ ਇੱਕ ਨੌਜਵਾਨ ਦੀ ਲਾਸ਼। ਕਾਫੀ ਦਿਨਾਂ ਤੋਂ ਲਾਪਤਾ ਸੀ ਇਹ ਵਿਅਕਤੀ, ਪਰਿਵਾਰਕ ਮੈਂਬਰਾਂ ਨੇ ਜਤਾਇਆ ਕਤਲ ਦਾ ਸ਼ੱਕ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਭਿੱਖੀਵਿੰਡ ਦੇ ਵਿੱਚ ਪਿੰਡ ਚੇਲਾ ਕਲੋਨੀ ਵਿਖੇ ਬੀਤੇ 2-3 ਦਿਨ ਤੋਂ ਇੱਕ ਨੌਜਵਾਨ ਲਾਪਤਾ ਸੀ, ਜਿਸ ਦੀ ਲਾਸ਼ ਪਿੰਡ ਦੇ ਪਾਣੀ ਵਾਲੀ ਟੈਂਕੀ ਦੇ ਕਮਰੇ ਵਿੱਚੋਂ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਸਾਲਸ ਮਸੀਹ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹ ਬੀਤੇ 2 ਦਿਨ ਤੋਂ ਘਰ ਤੋਂ ਲਾਪਤਾ ਸੀ ਅਤੇ ਉਹ ਉਸ ਦੀ ਭਾਲ ਕਰ ਰਹੇ ਸਨ। ਇੰਨੇ ਨੂੰ ਹੀ ਪਿੰਡ ਦੇ ਰਹਿਣ ਵਾਲੇ ਇੱਕ ਨੌਜਵਾਨ ਨੇ ਦੱਸਿਆ ਕਿ ਸਾਲਸ ਮਸੀਹ ਪਿੰਡ ਦਰਜਾਕੇ ਵਾਲੀ ਸਾਈਡ ਨੂੰ ਗਿਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਉਸ ਦੀ ਭਾਲ ਕਰਨੀ ਚਾਹੀਦੀ ਹੈ ਅਤੇ ਜਦੋਂ ਉਹ ਲੱਭਦੇ ਲੱਭਦੇ ਪਿੰਡ ਚੇਲਾ ਕਲੋਨੀ ਦੀ ਬਣੀ ਪਾਣੀ ਵਾਲੀ ਟੈਂਕੀ ਦੇ ਕਮਰੇ ਕੋਲ ਆਏ ਤਾਂ ਉਹਨਾਂ ਨੇ ਦੇਖਿਆ ਕਿ ਉੱਥੇ ਉਸ ਦੀ ਲਾਸ਼ ਪਈ ਸੀ ਤੇ ਉਸ ਦੇ ਸਿਰ ਦੇ ਵਿੱਚੋਂ ਖੂਨ ਨਿਕਲ ਰਿਹਾ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਦੀ ਜਾਣਕਾਰੀ ਤੁਰੰਤ ਪੁਲਿਸ ਨੂੰ ਦੇ ਦਿੱਤੀ ਗਈ ਤੇ ਪੀੜਤ ਪਰਿਵਾਰ ਨੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਨੌਜਵਾਨ ਦਾ ਕਤਲ ਹੋਇਆ ਹੈ, ਜਿਸ ਦੀ ਡੂੰਘਾਈ ਨਾਲ ਜਾਂਚ ਕਰਕੇ ਕਤਲ ਕਰਨ ਵਾਲੇ ਵਿਅਕਤੀ ਨੂੰ ਕਾਬੂ ਕੀਤਾ ਜਾਵੇ। ਅਤੇ ਉਧਰ ਮੌਕੇ ਤੇ ਪਹੁੰਚੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤ ਇੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਡੈੱਡ ਹਾਊਸ ਪੱਟੀ ਵਿਖੇ ਭੇਜ ਦਿੱਤਾ ਗਿਆ ਹੈ। ਇਸ ਮਾਮਲੇ ਦੀ ਜਾਂਚ ਕਰਕੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਾਲਾ ਵਾ ਮੇਰਾ।
ਕੀ ਨਾਮ ਵੀਰ ਜੀ ਤੁਹਾਡਾ, ਕੀ ਨਾਮ ਹੈ?
ਇਹ ਮੇਰਾ ਨਾਮ ਯੂਮ ਸੀ।
ਤੇ ਕੀ ਗੱਲ ਕੀ ਹੋਈ ਹੈ?
ਗੱਲ ਕੀ ਹੋਈ ਹੈ ਜੀ, ਲੱਭਣ ਡੇ ਨੂੰ ਸਵੇਰ ਦੇ ਲੱਭਣ ਡਿਆ। ਮੈਨੂੰ ਫੋਨ ਅਚਾਨਕ ਹੀ ਆਇਆ, ਕਹਿੰਦੇ ਵੀ ਕੱਲ ਦਾ ਲੱਭਣ ਨਹੀਂ ਡਿਆ ਤੇ ਤੁਸੀਂ ਮਾੜਾ ਜਿਹਾ ਤੁਹਾਡੇ ਕੋਲ ਤੇ ਨਹੀਂ ਆਇਆ? ਤੇ ਮੈਂ ਕਿਹਾ ਨਹੀਂ, ਆਂਦੇ ਰਾਤ ਦਾ ਹੀ ਗਾਇਬ ਆ। ਤੇ ਨਾਲ ਦੀ ਫਿਰ ਕਹਿੰਦੀ ਵੀ ਮਾੜਾ ਜਿਹਾ ਹੋ ਜਾਈਏ। ਤੇ ਜੀ ਫਿਰ ਆਏ ਤੇ ਮੁੰਡੇ ਹੀ ਆਏ ਨਾਲ ਹੀ ਮੇਰੇ, ਤੇ ਜੀ ਜਾ ਕੇ ਉਧਰ ਵੇਖ ਕੇ ਆਏ, ਜਿਹਦੇ ਮੁੰਡੇ ਨੇ ਸਾਨੂੰ ਦੱਸਿਆ ਵਾ ਕਿ ਮੇਰੇ ਨਾਲ ਹੀ, ਕਹਿੰਦਾ ਮੈਂ ਇਹਨੂੰ ਇੱਥੇ ਉਤਾਰ ਕੇ ਆਇਆ ਵਾਂ। ਉਹ ਮੁੰਡੇ ਨੇ ਸਾਨੂੰ ਦੱਸ ਵੀ ਦਿੱਤਾ ਵੀ ਜਾ ਕੇ ਇੱਧਰ ਹੀ ਚੇਲੇ ਦੇ ਦਰਾਜ ਗੱਲ ਵੇਖੋ, ਉੱਥੇ ਤੁਹਾਨੂੰ ਲੱਭ ਜਾਣਾ ਵਾ। ਅਸੀਂ ਇੱਧਰੋਂ ਨਹਿਰਾਂ ਨੂਰਾਂ ਤੇ ਸਾਰੇ ਲੱਭ ਲੁੱਭ ਆਏ, ਇੱਧਰੋਂ ਸਾਰੇ ਪੁੱਛ ਗਿੱਛ ਆਏ ਵੀ ਇੱਧਰ ਨੂੰ ਆਇਆ ਕਿ ਨਹੀਂ ਆ। ਤੇ ਬਾਅਦ ਚ ਉਧਰੋਂ ਸਾਨੂੰ ਲੱਭਾ ਨਹੀਂ। ਤੇ ਮੈਂ ਇਹਨਾਂ ਮੁੰਡੇ ਨੂੰ ਅਚਾਨਕ ਹੀ ਕਿਹਾ, ਮੈਂ ਕਿਹਾ ਯਾਰ ਇੱਕ ਵਾਰੀ ਨਾ, ਮੈਂ ਕਿਹਾ ਇੱਥੇ ਵੇਖ ਲਈਏ, ਕਿਸੇ ਨੇ ਚਲੋ ਲੱਭਣ ਹੀ ਡਿਆ, ਕਿਸੇ ਨੇ ਕਤਲ ਕਰਕੇ ਨਾ ਸੁੱਟਤਾ ਹੋਏ ਇੱਧਰ। ਤੇ ਅਚਾਨਕ ਆਪਾਂ ਉੱਥੇ ਮੋਟਰਸਾਈਕਲ ਲਾਤਾ ਤੇ ਉਹ ਮੁੰਡਾ ਇਹਨੇ ਆਣ ਕੇ ਵੇਖ ਲਿਆ, ਕਹਿੰਦਾ ਵੀ ਆਹ ਹੀ ਪਿਆ। ਅੱਛਾ। ਤੇ ਅਸੀਂ ਫਿਰ ਮੋਟਰਸਾਈਕਲ ਉੱਥੇ ਲਾ ਕੇ ਤੇ ਇਹਦਾ ਨਾਂ ਸਲਾਸ ਸੀ।
ਕੀ ਨਾਂ ਕੀ ਹੈ ਇਹਦਾ, ਵੀਰ ਦਾ ਨਾਮ ਕੀ ਹੈ? ਇਹ ਕੁਆਰਾ ਸੀ ਜਾਂ?
ਕੁਆਰਾ ਸੀ।
ਕੀ ਨਾਂ?
ਮੇਰਾ ਨਾਮ ਮਾਨੂਵੇਲ ਜੀ।
ਅੱਛਾ, ਜਿਹੜਾ ਇੱਥੇ ਇੱਕ ਲਾਸ਼ ਮਿਲੀ, ਉਹ ਕੀ ਲੱਗਦੇ ਤੁਹਾਡੇ?
ਮੇਰਾ ਭਤੀਜਾ ਜੀ।
ਕੀ ਮਸਲਾ ਕੀ ਹੋਇਆ, ਕੋਈ ਪਤਾ ਲੱਗਾ ਇਹ ਗੱਲ ਦਾ?
ਮਸਲਾ ਕੱਲ ਜੀ ਕਿ ਮੁੰਡਾ ਲੈ ਗਿਆ ਇਹਨੂੰ ਅਰਸ਼ ਨਾਂ ਦਾ, ਘਰੇ ਮੋਟਰਸਾਈਕਲ ਦਾ ਡੱਕ ਕੇ ਆਪ ਨਾਲ ਬਹਾ ਕੇ ਲੈ ਗਿਆ।
ਉਹ ਕਿੱਥੋਂ ਦਾ ਮੁੰਡਾ ਅਰਸ਼?
ਉਹ ਉੱਥੋਂ ਲਾਗੋਂ ਹੀ ਆ ਸਾਡੇ।
ਅੱਛਾ।
ਤੇ ਮੁੜ ਕੇ ਕੱਲ ਦਾ ਹੀ ਲਾਪਤਾ ਜੀ।
ਤੁਸੀਂ ਉਸ ਮੁੰਡੇ ਨਾਲ ਬਾਅਦ ਸੰਪਰਕ ਕੀਤੇ ਕੋਈ ਕਿ ਨਹੀਂ?
ਕੀਤਾ ਸੀ, ਉਹਨਾਂ ਗਏ ਸੀ, ਉਹ ਆਂਹਦਾ ਮੈਨੂੰ ਨਹੀਂ ਪਤਾ, ਆਹ ਸਾਈਡ ਤੇ ਜਾ ਕੇ ਦੇਖ ਲਓ, ਦਰਾਜਕੇ ਵਾਲੀ ਸਾਈਡ ਤੇ, ਜਿੱਥੇ ਇਹਦੀ ਡੈੱਡ ਬੋਡੀ ਪੜੀ।
ਅੱਛਾ, ਤੇ ਤੁਹਾਨੂੰ ਇਹ ਕਦੋਂ ਪਤਾ ਲੱਗਾ ਵੀ ਡੈੱਡ ਬੋਡੀ ਉੱਥੇ
ਇਹ ਸਾਡੇ ਮੁੰਡੇ ਲੱਭਦੇ ਪਏ ਇਹਨੂੰ ਸਾਰੀ ਜਗ੍ਹਾ ਤੇ।
ਅੱਛਾ।
ਤੇ ਉੱਥੇ ਕਿਤੇ ਨਹੀਂ ਮਿਲਿਆ ਤੇ ਫਿਰ ਜਾਣ ਲੱਗੇ ਇੱਥੇ ਉਹਨਾਂ ਵੇਖਿਆ ਤੇ ਇੱਥੇ ਡੈੱਡ ਬੋਡੀ ਉੱਥੇ।
ਤੁਹਾਨੂੰ ਹੁਣ ਪਤਾ ਲੱਗਾ, ਇਹ ਤੇ ਗੱਲ ਇਹ ਕੱਲ ਦੀ ਆ ਲੈ ਕੇ ਗਿਆ?
ਹਾਂਜੀ, ਕੱਲ ਦੀ।
ਕੱਲ ਕਿੰਨੇ ਕੁ ਵਜੇ ਦਾ ਵਾਕਿਆ?
ਕੱਲ 12 ਕੁ ਵਜੇ ਦਾ।
ਦੁਪਹਿਰ ਦਾ?
ਹਾਂਜੀ।
ਸਰ, ਇੱਕ ਜਿਹੜੀ ਡੈੱਡ ਬੋਡੀ ਜਿਹੜੀ ਦਰਾਜਕਿਆਂ ਦੇ ਇੱਕ ਟੈਂਕੀ ਦੇ ਕਮਰੇ ਦੇ ਵਿੱਚੋਂ ਬੰਦ ਚੋਂ ਬਰਾਮਦ ਹੋਈ ਹੈ ਸਰ, ਉਹ ਕੌਣ ਹੈ ਜਿਹੜਾ ਵਿਅਕਤੀ ਹੈ?
ਇਹ ਆਪਣਾ ਸਾਲਸ ਮਸੀਹ ਹੈਗਾ। ਕੱਲ ਦਾ ਆਪਣੇ ਦੋਸਤਾਂ ਦੇ ਨਾਲ ਗਿਆ ਸੀਗਾ ਤੇ ਕੱਲ ਦਾ ਹੀ ਮਿਸਿੰਗ ਹੈ। ਇਹਦੇ ਜਿਹੜੇ ਵਾਰਸ ਆ ਉਹ ਲੱਭਦੇ ਫਿਰ ਰਹੇ ਸੀ। ਜਦੋਂ ਇਹ ਚੇਲੇ ਦੇ ਬਾਹਰ ਜਿਹੜੀ ਆ ਪਾਣੀ ਵਾਲੀ ਟੈਂਕੀ ਦਾ ਕਮਰਾ ਚੈੱਕ ਕੀਤਾ ਤੇ ਇਹਦੇ ਵਿੱਚ ਇਹਦੀ ਡੈੱਡ ਬੋਡੀ ਪਈ ਸੀ ਤੇ ਇਹਦੇ ਹੈੱਡ ਦੇ ਵਿੱਚੋਂ ਜਿਹੜਾ ਬਲੀਡਿੰਗ ਵੀ ਹੋਈ ਹੋਈ ਹੈ ਤੇ ਸ਼ੰਕਾ ਜ਼ਾਹਰ ਇਹੋ ਕੀਤੀ ਜਾ ਰਹੀ ਹੈ ਵੀ ਇਹ ਕਤਲ ਕਰਕੇ ਇਹਦੇ ਨੂੰ ਇੱਥੇ ਸੁੱਟਿਆ ਗਿਆ, ਕਿਉਂਕਿ ਗਰਮੀ ਦਾ ਸੀਜ਼ਨ ਆ ਤੇ ਕੱਲ ਦੀ ਬੋਡੀ ਇੱਥੇ ਆ ਤੇ ਸਮੈਲ ਵੀ ਦੇ ਗਈ ਆ। ਅਸੀਂ ਇਹਨਾਂ ਦੇ ਵਾਰਸਾਂ ਨੂੰ ਉਡੀਕ ਰਹੇ ਆ। ਇਹਨਾਂ ਦੀ ਸਟੇਟਮੈਂਟ ਤੇ ਜੋ ਇਹ ਸਟੇਟਮੈਂਟ ਦਿੰਦੇ ਉਹਦੇ ਮੁਤਾਬਕ ਕਾਰਵਾਈ ਕਰਕੇ ਤੇ ਇਹਦੀ ਜਿਹੜੀ ਨੈਕਸਟ ਇਨਵੈਸਟੀਗੇਸ਼ਨ ਆ ਉਹ ਅਮਲ 'ਚ ਲਿਆਂਦੀ ਜਾਊਗੀ ਤੇ ਡੈੱਡ ਬੋਡੀ ਜਿਹੜੀ ਆ ਉਹ ਡੈੱਡ ਹਾਊਸ ਭੇਜ ਕੇ ਤੇ ਇਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ।